ਹਾਂਜੀ, ਅੱਜ ਤੀਆਂ ਦੇ ਪ੍ਰੋਗਰਾਮ ਤੇ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਜਿੰਨੇ ਵੀ ਤੁਹਾਡੇ ਫਾਲੋਅਰ ਆ, ਤੁਹਾਡੇ ਸਰੋਤੇ ਆ ਤੇ
ਹਾਂਜੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਗੁਲਦਸਤਾ ਟੀਮ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤੀਆਂ ਦਾ ਮੇਲਾ ਆਰਗੇਨਾਈਜ਼ ਕੀਤਾ ਤੇ ਸਾਨੂੰ ਇਨਵਾਈਟ ਕੀਤਾ। ਸਾਨੂੰ ਸੱਚੀ ਬਹੁਤ ਹੀ ਜ਼ਿਆਦਾ ਮਤਲਬ ਕਿ ਵਧੀਆ ਲੱਗਿਆ ਤੇ ਸਾਨੂੰ ਦੇਖਣ ਵਾਲੀ ਆਡੀਅੰਸ ਵੀ ਜਿਹੜੀ ਦੇਖਦੀ ਆ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹ ਸਾਨੂੰ ਇੱਥੋਂ ਤੱਕ ਲੈ ਕੇ ਆਏ ਨੇ।
ਕੀ ਕਹਿਣਾ ਚਾਹੁੰਦੇ ਜੀ, ਅੱਜ ਦੇ ਤੀਆਂ ਦੇ ਪ੍ਰੋਗਰਾਮ ਤੇ ਆਏ ਹੋ?
ਬਾਈ, ਬਹੁਤ ਵਧੀਆ ਸੀ। ਵੱਡੀ ਗੱਲ ਤਾਂ ਵੀਰੇ ਇਹ ਆ ਵੀ ਆਪਣਾ ਤੀਆਂ ਵਾਲਾ ਜਿਹੜਾ ਤਿਉਹਾਰ ਆ ਨਾ, ਤਿਉਹਾਰ ਲਾ ਲਓ, ਕੁਛ ਲਾ ਲਓ, ਵੀ ਜਿਹੜੇ ਸਾਉਣ ਦੇ ਕੁਛ ਦਿਨ ਕੁੜੀਆਂ ਮਨਾਉਂਦੀਆਂ ਹੁੰਦੀਆਂ ਸੀ ਬਈ, ਹਨਾ, ਸਕੂਲਾਂ 'ਚ ਆਪਾਂ ਦੇਖਦੇ ਸੀ। ਅੱਜ ਤੋਂ 5-7 ਸਾਲ ਪਹਿਲਾਂ ਹੀ ਆਪਾਂ ਦੇਖੀਏ ਬਈ, ਤਾਂ ਸਕੂਲਾਂ 'ਚ ਮਤਲਬ ਇਹ ਪ੍ਰੋਗਰਾਮ ਅਕਸਰ ਆਪਣੇ ਕੁੜੀਆਂ ਆਉਂਦੀਆਂ ਪੇਕੇ ਪਿੰਡ ਤੋਂ ਤੇ ਪੂਰਾ ਮਤਲਬ ਰੌਣਕ ਮੇਲਾ ਲੱਗਦਾ ਸੀ, ਹਨਾ। ਤੇ ਉਹ ਬਈ ਕਿਤੇ ਨਾ ਕਿਤੇ ਅਲੋਪ ਹੋ ਗਿਆ। ਮਤਲਬ ਅੱਜ ਕੱਲ੍ਹ ਸਕੂਲਾਂ ਸਕਾਲਾਂ 'ਚ ਰਮਣੇ ਉਹ ਕੰਮ ਰਹੀ ਨਹੀਂਗਾ। ਤੇ ਇੱਥੇ ਮਤਲਬ ਦੇਖ ਕੇ ਦੋਸਤੋ ਬੜਾ ਵਧੀਆ ਲੱਗਿਆ ਸਿਸਟਮ, ਕਿਉਂਕਿ ਇੱਕ ਪਹਿਲੀ ਤਾਂ ਗੱਲ
ਵਿਰਸੇ ਨਾਲ ਜੋੜਨ ਵਾਲਾ ਪ੍ਰੋਗਰਾਮ ਸੀ ਜੀ।
ਵੀ ਪੁਰਾਣੀਆਂ
ਜਿਹੜੀਆਂ ਤੀਆਂ ਸੀ ਅਲੋਪ ਹੋ ਰਹੀਆਂ ਸੀਗੀਆਂ, ਇੱਥੇ ਆ ਕੇ ਸਾਰੀਆਂ
ਤੁਹਾਡੇ ਏਰੀਏ 'ਚ ਵੀ ਇਦਾਂ ਦੇ ਪ੍ਰੋਗਰਾਮ ਹੁੰਦੇ ਆ?
ਹਾਂਜੀ ਬਾਈ, ਇਹ ਸਾਡਾ ਹੀ ਏਰੀਆ, ਸਾਡਾ ਹਲਕਾ ਤਲਵੰਡੀ ਸਾਬੋ ਹੀ ਆ ਬਾਈ।
ਕਿਉਂਕਿ ਜਿਹੜੀਆਂ ਹੁਣ ਵਾਲੇ ਬੱਚੇ ਨੇ, ਉਹਨਾਂ ਨੂੰ ਮਤਲਬ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ ਹੈਗਾ, ਪਰ ਜਿਹੜੀ ਇੱਥੇ ਜਿਹੜੀਆਂ ਚੀਜ਼ਾਂ ਸੀਗੀਆਂ, ਉਹ ਸਾਰੀਆਂ ਦੇਖਣ ਵਾਲੀਆਂ ਸੀਗੀਆਂ, ਆਪਣੇ ਵਿਰਸੇ ਨਾਲ ਜੁੜੀਆਂ ਹੋਈਆਂ ਸੀਗੀਆਂ, ਮਧਾਣੀਆਂ ਤੋਂ ਲੈ ਕੇ ਜੀ ਸੰਦੂਕਾਂ ਤੋਂ ਲੈ ਕੇ, ਬਹੁਤ ਸੋਹਣਾ ਜਿਹੜਾ ਪ੍ਰੋਗਰਾਮ ਸੀ।
ਬਾਕੀ ਵੀਰੇ ਹਰ ਸਾਲ ਮਤਲਬ ਜਿਵੇਂ ਹੁਣ ਕਈ ਸਾਲ ਹੋ ਗਏ ਭੈਣ ਵਰਗੀਆਂ ਨੂੰ ਕਰਾਉਂਦੇ ਨੂੰ ਨਾ, ਹਰ ਸਾਲ ਮਤਲਬ ਬਹੁਤ ਵਧੀਆ ਉਪਰਾਲਾ ਕਰਦੇ ਤੇ ਐਤਕੀ ਤਾਂ ਜਮਾਂ ਮਤਲਬ ਸਿਰੇ ਹੀ ਕਰ ਰੱਖਿਆ ਸੀਗਾ ਕੰਮ।
ਅੱਜ ਮੈਨੂੰ ਦੱਸਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਮਾਲਵੇ ਦੇ ਨਾਲ ਨਾਲ ਮਾਝਾ ਤੇ ਦੁਆਬਾ ਵੀ ਆਇਆ ਹੋਇਆ। ਤੇ ਇੱਕ ਵਾਰੀ ਜ਼ੋਰਦਾਰ ਤਾੜੀ ਉਹਨਾਂ ਭੈਣਾਂ ਦੇ ਲਈ ਜਿਹੜੀਆਂ ਹੁਸ਼ਿਆਰਪੁਰ ਤੋਂ ਆਈਆਂ ਨੇ, ਹੁਸ਼ਿਆਰਪੁਰ, ਫਿਰੋਜ਼ਪੁਰ, ਯਮੁਨਾ ਨਗਰ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਮੈਨੂੰ ਕਾਲਸ ਆਉਂਦੀਆਂ ਨੇ ਕਿ ਅਸੀਂ ਅਬੋਹਰ ਤੋਂ ਗੱਲ ਕਰ ਰਹੇ ਹਾਂ, ਫਿਰੋਜ਼ਪੁਰ ਤੋਂ ਗੱਲ ਕਰ ਰਹੇ ਹਾਂ, ਹੁਸ਼ਿਆਰਪੁਰ ਤੋਂ ਗੱਲ ਕਰ ਰਹੇ ਹਾਂ, ਤਲਵੰਡੀ ਸਾਬੋ ਤੁਹਾਡੇ ਮੇਲੇ ਦੇ ਵਿੱਚ ਆਉਣਾ ਚਾਹ ਰਹੇ ਹਾਂ। ਤਾਂ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ ਹੈਗਾ, ਕਿਉਂਕਿ ਅੱਜ ਤੋਂ 3 ਸਾਲ ਪਹਿਲਾਂ ਅਸੀਂ ਇੱਕ ਛੋਟੀ ਜਿਹੀ ਸੰਸਥਾ ਦੀ ਸ਼ੁਰੂਆਤ ਕੀਤੀ ਸੀਗੀ। ਮੈਨੂੰ ਨਹੀਂ ਪਤਾ ਸੀਗਾ ਕਿ ਅੱਜ ਤੋਂ 3 ਸਾਲ ਤੱਕ ਇਹ ਇੰਨੀ ਵੱਡੀ ਸੰਸਥਾ ਬਣ ਜੂਗੀ, ਕਿ ਇੱਕ ਇੰਨਾ ਵੱਡਾ ਮੇਲਾ ਬਣ ਜੂਗਾ ਕਿ ਪੰਜਾਬ ਦੇ ਵਿੱਚੋਂ ਦੂਰੋਂ ਦੂਰੋਂ ਭੈਣਾਂ ਇਸ ਮੇਲੇ ਦਾ ਪਾਰਟ ਬਣਨਗੀਆਂ। ਤੇ ਇਸ ਮੇਲੇ ਦੇ ਸਾਡੇ ਸਪਾਂਸਰ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਬਲਜਿੰਦਰ ਕੌਰ ਜੀ। ਸੋ ਅਸੀਂ ਖੁਸ਼ਨਸੀਬ ਹਾਂ ਕਿ ਸਾਡੇ ਹਲਕੇ ਦੇ ਜਿਹੜੇ MLA ਨੇ, ਉਹ ਇਹਨਾਂ ਐਕਟੀਵਿਟੀਜ਼ ਦੇ ਵਿੱਚ ਇੰਟਰਸਟ ਰੱਖਦੇ ਨੇ, ਉਹਨਾਂ ਨੂੰ ਵਧੀਆ ਲੱਗਦਾ ਕਿ ਸਾਰੀਆਂ ਭੈਣਾਂ ਇਕੱਠੀਆਂ ਹੋਣ, ਇੱਥੇ ਤੀਆਂ ਲੱਗਣ। ਤੇ ਨਾਲ ਹੀ ਸਾਡੇ ਨਾਲ ਇਹ ਵੀ ਇੱਕ ਮਾਣ ਵਾਲੀ ਗੱਲ ਆ, ਚਲੋ ਸਾਡੇ ਲਈ ਤਾਂ ਮਾਣ ਵਾਲੀ ਗੱਲ ਹੈਗੀ ਓ ਆ ਗੁਲਦਸਤਾ ਲਈ, ਕਿ ਅਸੀਂ ਇੱਕ ਛੋਟੇ ਜਿਹੇ ਸੰਸਥਾ ਤੋਂ ਸ਼ੁਰੂਆਤ ਕੀਤੀ ਸੀ। ਅੱਜ ਮੈਨੂੰ ਇੱਕ ਗੱਲ ਦੱਸਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਗੁਲਦਸਤਾ ਦੇ ਤੀਸਰੇ ਸਾਲ ਦੇ ਵਿੱਚ ਕੈਨਿੰਗਟਨ ਪੰਜਾਬੀ ਕਲੱਬ ਪਰਥ ਆਸਟ੍ਰੇਲੀਆ ਵੀ ਸਾਡੇ ਨਾਲ ਹੈ। ਸੋ ਇੱਕ ਵਾਰੀ ਕੈਨਿੰਗਟਨ ਕਲੱਬ ਪਰਥ ਆਸਟ੍ਰੇਲੀਆ ਦੇ ਲਈ ਜ਼ੋਰਦਾਰ ਤਾੜੀਆਂ। ਸੋ ਮੈਨੂੰ ਬੜੀ ਖੁਸ਼ੀ ਹੁੰਦੀ ਹੁੰਦੀ ਆ, ਮੈਨੂੰ ਕਈ ਪੁੱਛ ਲੈਂਦੇ ਨੇ ਕਿ ਇੱਦਾਂ ਆਸਟ੍ਰੇਲੀਆ ਤੋਂ ਕਿਵੇਂ ਆਰਗੇਨਾਈਜੇਸ਼ਨਸ ਸਾਡੇ ਨਾਲ ਜੁੜ ਜਾਂਦੀਆਂ ਨੇ। ਸੋ ਮੈਨੂੰ ਇਹ ਹੁੰਦਾ ਕਿ ਇਹ ਸਾਡੀ ਟੀਮ ਦੀ ਮਿਹਨਤ ਆ, ਸਾਡੀ ਟੀਮ ਦੀ ਮਿਹਨਤ ਆ ਕਿ ਅਸੀਂ ਇੱਕ ਅੱਜ ਸਾਡੇ ਨਾਲ ਜਿਹੜੇ ਬ੍ਰਾਂਡ ਜੁੜੇ ਹੋਏ ਨੇ, ਸਾਡੇ ਨਾਲ ਆਰਗੇਨਾਈਜੇਸ਼ਨਸ ਜੁੜੀਆਂ ਹੋਈਆਂ ਨੇ, ਉਹ ਸਾਰੀਆਂ ਹੀ ਨੈਸ਼ਨਲ, ਇੰਟਰਨੈਸ਼ਨਲ ਨੇ। ਅੱਜ ਗੁਲਦਸਤਾ ਜਿਹੜਾ ਹੈ, ਇੰਟਰਨੈਸ਼ਨਲ ਆਰਗੇਨਾਈਜੇਸ਼ਨਸ ਗੁਲਦਸਤਾ ਦੇ ਨਾਲ ਜੁੜੀਆਂ ਹੋਈਆਂ ਨੇ। ਸੋ ਇਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਤੇ ਇੱਕ ਚੀਜ਼ ਹੋਰ ਮੈਂ ਸਾਰੀਆਂ ਭੈਣਾਂ ਨੂੰ ਦੱਸਣਾ ਚਾਹਾਂਗੀ ਕਿ ਬਸ ਕੁਛ ਹੀ 15-20 ਮਿੰਟ ਦੇ ਵਿੱਚ ਅਸੀਂ ਸਾਰਿਆਂ ਨੇ ਨੱਚਣਾ। ਆਪਾਂ ਜਿਹੜੀਆਂ ਕੁਰਸੀਆਂ ਨੇ ਉਹ ਸਾਈਡ ਤੇ ਕਰ ਦੇਣੀਆਂ ਨੇ, ਠੀਕ ਹੈ ਜੀ? ਸਾਰਿਆਂ ਨੇ ਨੱਚਣਾ। ਸਾਡੇ ਸਿੰਗਰ ਜੀਤ ਬੀਪੀ ਵੀਰ, ਜਿਹੜੇ ਖਾਸ ਤੌਰ ਤੇ ਆਸਟ੍ਰੇਲੀਆ ਤੋਂ ਸਾਡੇ ਇੱਥੇ ਆਏ ਨੇ ਅੱਜ, ਉਹ ਕੁਝ ਹੀ ਮਿੰਟਾਂ ਦੇ ਵਿੱਚ ਇੱਥੇ ਆ ਜਾਣਗੇ। ਸੋ ਅਸੀਂ ਨੇ ਖੂਬ ਇੰਜੋਏ ਕਰਨਾ, ਬੋਲੀਆਂ ਪਾਉਣਗੇ ਵੀਰ ਤੇ ਅਸੀਂ ਨੇ ਖੂਬ ਨੱਚਣਾ, ਕਿਉਂਕਿ ਇਹ ਵੀਰ ਆਸਟ੍ਰੇਲੀਆ ਦੇ ਵਿੱਚ ਤੀਆਂ ਦੇ ਮੇਲੇ ਲਗਾਉਂਦੇ ਨੇ। ਪਿਛਲੇ ਸਾਲ ਇਹਨਾਂ ਦਾ ਵੀ ਤੀਆਂ ਦਾ ਮੇਲਾ ਸੀਗਾ ਆਸਟ੍ਰੇਲੀਆ ਦੇ ਵਿੱਚ, ਤੇ ਆਪਾਂ ਇਹਨਾਂ ਨੂੰ ਦਿਖਾ ਦੇਣਾ ਕਿ ਸਾਡਾ ਪੰਜਾਬ ਆ ਜਿਹੜਾ, ਪੰਜਾਬ ਦੇ ਵਿੱਚ ਕਿੰਨਾ ਜੋਸ਼ ਹੈ, ਪੰਜਾਬ ਦੀਆਂ ਭੈਣਾਂ ਨੂੰ ਕਿੰਨਾ ਸ਼ੌਂਕ ਹੈ ਨੱਚਣ ਦਾ, ਹੈ ਨਾ? ਤੇ ਬਾਕੀ ਤੁਸੀਂ ਸਾਰੀਆਂ ਭੈਣਾਂ ਬਹੁਤ ਸੋਹਣੀਆਂ ਲੱਗ ਰਹੇ ਹੋ ਤੇ ਇੱਕ ਇਸ ਮੇਲੇ ਦਾ ਸ਼ਿੰਗਾਰ ਨੇ ਸਾਡੇ ਪ੍ਰਦਰਸ਼ਨੀਆਂ ਵਾਲੇ। Thanks ਕਰਦੀ ਹਾਂ ਸਾਡੇ MLA ma'am professor Baljinder Kaur, Kennington Punjabi club, ਦਾ ਸੰਸਕਾਰ ਸਕੂਲ ਨੂੰ ਗੁਜ਼ਾਰਿਸ਼ ਕਰਾਂਗੀ ਕਿ ਦੋ ਸ਼ਬਦ ਉਹ ਬੋਲਣ। ਤੇ ਨਾਲ ਹੀ ਮੈਨੂੰ ਐਗਜ਼ੀਬਿਸ਼ਨਸ ਵਾਲੇ ਬਾਰ-ਬਾਰ ਕਹਿ ਰਹੇ ਨੇ ਕਿ ਮੈਮ ਨੂੰ ਸਾਡੇ ਕੋਲ ਲੈ ਕੇ ਆਓ। ਸੋ ਅਸੀਂ ਹੁਣ ਤੁਹਾਡੇ ਕੋਲ ਹੀ ਮੈਮ ਨੂੰ ਲੈ ਕੇ ਆ ਰਹੇ ਹਾਂ। ਸੋ ਮੈਨੂੰ ਬਾਰ-ਬਾਰ ਉਹਨਾਂ ਦੇ ਫੋਨ ਆਈ ਜਾਂਦੇ ਨੇ, ਬਾਰ-ਬਾਰ ਮੈਸੇਜ ਆਈ ਜਾਂਦੇ ਨੇ ਕਿ ਮੈਮ ਨੂੰ ਸਾਡੇ ਕੋਲ ਲੈ ਕੇ ਆਓ। ਤੇ ਬਸ 2 ਮਿੰਟ ਦੇ ਵਿੱਚ ਮੈਮ ਕੁਝ ਸ਼ਬਦ ਬੋਲਣਗੇ ਸਾਡੇ ਮੇਲੇ ਦੇ ਲਈ, ਫਿਰ ਅਸੀਂ ਮੈਮ ਨੂੰ ਤੁਹਾਡੇ ਕੋਲ ਹੀ ਲੈ ਕੇ ਆ ਰਹੇ ਹਾਂ।
ਬਹੁਤ ਸਤਿਕਾਰਯੋਗ ਅੱਜ ਇਸ ਤੀਆਂ ਦੇ ਪ੍ਰੋਗਰਾਮ ਤੇ ਦੂਰੋਂ ਨੇੜਿਓਂ ਜਿੱਥੇ ਜਿੱਥੇ ਵੀ ਮੈਸੇਜ ਮਿਲਿਆ, ਜਿੱਥੇ ਜਿੱਥੇ ਸੁਨੇਹਾ ਮਿਲਿਆ, ਮੇਰੀਆਂ ਬਹੁਤ ਸਤਿਕਾਰਯੋਗ ਭੈਣਾਂ ਅੱਜ ਇਸ ਤੀਆਂ ਦੇ ਤਿਉਹਾਰ ਤੇ ਇਸ ਸਪੈਸ਼ਲ ਪ੍ਰੋਗਰਾਮ ਤੇ ਤੁਸੀਂ ਪਹੁੰਚੇ ਹੋ। ਤੇ ਮੈਂ ਇਸ ਤਲਵੰਡੀ ਸਾਬੋ ਹਲਕੇ ਵੱਲੋਂ, ਆਪਣੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਤਹਿ ਦਿਲੋਂ ਜੀ ਆਇਆਂ ਆਖਦੀ ਹਾਂ। ਔਰ ਮੈਨੂੰ ਇਹ ਬਹੁਤ ਦਿਲੋਂ ਖੁਸ਼ੀ ਆ, ਦਿਲੋਂ ਤਮੰਨਾ ਹੁੰਦੀ ਆ ਕਿ ਹਰ ਸਾਲ ਆਪਾਂ ਇਕੱਠੇ ਹੋ ਕੇ ਇਹ ਤੀਆਂ ਦੇ ਤਿਉਹਾਰ ਨੂੰ ਇਸੇ ਤਰੀਕੇ ਦੇ ਨਾਲ ਮਨਾਉਂਦੇ ਰਹੀਏ। ਔਰ ਗੁਲਦਸਤਾ ਟੀਮ ਵੱਲੋਂ ਇਹ ਮੈਨੂੰ ਲੱਗਦਾ ਥਰਡ ਟਾਈਮ ਉਪਰਾਲਾ, ਜਿਹੜਾ ਕਿ ਸਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਇੱਥੇ ਤਲਵੰਡੀ ਸਾਬੋ ਦੀ ਧਰਤੀ ਤੇ ਇਸ ਤੀਆਂ ਦੇ ਦਿਨਾਂ ਦੇ ਵਿੱਚ ਇਕੱਠੇ ਕੀਤਾ। ਸੋ ਮੈਂ ਸਾਰੀਆਂ ਮੇਰੀਆਂ ਭੈਣਾਂ ਜਿਹੜੀਆਂ ਅੱਜ ਚੱਲ ਕੇ ਆਈਆਂ ਨੇ ਔਰ ਪੂਰੀ ਟੀਮ ਦਾ, ਗੁਲਦਸਤਾ ਦਾ, ਸਿਮਰ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਉਮੀਦ ਕਰਦੀ ਹਾਂ, ਉਸ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਇਸੇ ਤਰੀਕੇ ਨਾਲ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੁੰਦੇ ਰਹੀਏ ਤੇ ਤੀਆਂ ਦੇ ਤਿਉਹਾਰ ਮਨਾਉਂਦੇ ਰਹੀਏ। ਬਹੁਤ ਬਹੁਤ ਸ਼ੁਕਰੀਆ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਗਲਾ ਨਾਮ ਹੈ ਜੀ ਸਾਡਾ ਜਸਪ੍ਰੀਤ ਕੌਰ। ਜਸਪ੍ਰੀਤ ਕੌਰ।
ਥੜਿਆਂ ਬਾਝ ਨਾ ਸੌਂਦੇ ਪਿੱਪਲ ਕਲਾਈਆਂ ਬਈ, ਸੱਗੀ ਫੁੱਲ ਸਿਰਾਂ ਤੇ ਸੌਂਦੇ। ਬੱਲੇ ਬੱਲੇ ਬੱਲੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਪਹਿਲਾਂ ਮਾਰੂ ਸੀ ਬਠਿੰਡਾ, ਪਰ ਹੁਣ ਮੂੰਹ ਨਾ ਲੱਗੇ ਬਈ, ਥਰਮਲ ਰਹਿ ਗਿਆ ਸੱਜੇ ਪਾਸੇ। ਬੱਲੇ ਬੱਲੇ, ਥਰਮਲ ਰਹਿ ਗਿਆ ਸੱਜੇ ਪਾਸੇ, ਮਿਲਕ ਪਲਾਂਟ ਹੈ ਖੱਬੇ। ਸੜਕਾਂ ਚੌੜੀਆਂ ਇੰਨੀਆਂ ਹੋ ਗਈਆਂ, ਬੱਲੇ ਬੱਲੇ, ਸੜਕਾਂ ਚੌੜੀਆਂ ਇੰਨੀਆਂ ਹੋ ਗਈਆਂ, ਗੱਡੀ ਟੱਪ ਗਈ ਭੱਜੇ ਵਿੱਚ ਨੀ ਬਠਿੰਡੇ ਦੇ, ਬਣ ਗਏ ਹਵਾਈ ਅੱਡੇ ਵਿੱਚ ਨੀ ਬਠਿੰਡੇ ਦੇ, ਬਣ ਗਏ ਹਵਾਈ ਅੱਡੇ ਵਿੱਚ ਨੀ। Thank you.
ਅਗਲਾ ਨੇਮ ਹੈ ਜੀ ਸੁਖਵੀਰ ਕੌਰ। ਸੁਖਵੀਰ ਕੌਰ।
ਥੜਿਆਂ ਬਾਝ ਨਾ ਪਿੱਪਲ ਸੌਂਦੇ, ਥੜਿਆਂ ਬਾਝ ਨਾ ਪਿੱਪਲ ਸੌਂਦੇ, ਫੁੱਲਾਂ ਬਾਝ ਕਲਾਈਆਂ ਬਈ, ਸੱਗੀ ਫੁੱਲ ਸਿਰਾਂ ਤੇ ਸੌਂਦੇ। ਬੱਲੇ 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 ਬੱਲੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਧੰਨਵਾਦ।
ਮਨਪ੍ਰੀਤ ਕੌਰ। ਸੁਣ ਵੇ ਮੁੰਡਿਆ ਖੜ ਕੇ ਸੁਣ ਜਾ, 100 ਦੀ ਇੱਕ ਸੁਣਾਵਾਂ। ਬੇ ਲੰਬੀ ਗੁੱਤ ਮੇਰੀ ਲੱਕ ਨਾਲ ਖਹਿੰਦੀ, ਬੇ ਲੰਬੀ ਗੁੱਤ ਮੇਰੀ ਲੱਕ ਨਾਲ ਖਹਿੰਦੀ, ਜਦੋਂ ਮੇਲਦੀ ਜਾਵਾਂ। ਵੇ ਨਾਮ ਪ੍ਰੀਤ ਕੌਰ ਜੱਗ ਜਾਣਦਾ, ਵੇ ਨਾਮ ਪ੍ਰੀਤ ਕੌਰ ਜੱਗ ਜਾਣਦਾ, ਬਾਂਹ ਕੱਢ ਬੋਲੀ ਪਾਵਾਂ, ਤੇਰੇ ਵਰਗੇ ਨੂੰ ਵੇਚ ਮੰਡੀ ਵਿੱਚ ਆਵਾਂ, ਤੇਰੇ ਵਰਗੇ ਨੂੰ ਵੇਚ ਮੰਡੀ ਵਿੱਚ ਆਵਾਂ, ਤੇਰੇ ਵਰਗੇ ਨੂੰ, ਵੇਚ ਮੰਡੀ ਵਿੱਚ ਆਵਾਂ ਤੇਰੇ ਵਰਗੇ ਨੂੰ। ਕੋਮਲਪ੍ਰੀਤ ਕੌਰ। ਨੈਕਸਟ ਹੈ ਜੀ ਕੋਮਲਪ੍ਰੀਤ ਕੌਰ।
ਹਾਂਜੀ, ਮੈਂ ਤੁਹਾਡੇ ਸਾਹਮਣੇ ਆਪਣਾ ਲਿਖਿਆ ਹੋਇਆ ਇੱਕ ਦੋਹਾ ਤੇ ਕੁਝ ਲੋਕ ਵੰਨਗੀਆਂ ਪੇਸ਼ ਕਰਨ ਜਾ ਰਹੀ ਹਾਂ। ਆ ਜਾ ਨੀ ਭੈਣੇ ਝੂਟ ਲੈ ਨੀ, ਤੀਆਂ ਲੱਗੀਆਂ ਪਿੱਪਲ ਦੀ ਨੀ ਛਾਂ, ਤੇਰੀ ਭਾਬੋ ਪਾਵੇ ਬੋਲੀਆਂ ਨੀ, ਹਾਏ ਹੀਂਗ ਚੜ੍ਹਾਵੇ ਨੀ ਅੰਤੋਂ ਪਿਆਰੀਏ ਮਾਂ। ਸੋ ਇੱਕ ਛੋਟਾ ਜਿਹਾ ਲੋਕ ਗੀਤ ਹੈ। ਮੇਰੀ ਡੰਡੀਆਂ ਲਾਉਣਗੀਆਂ ਮੰਡੀਆਂ ਵਿੱਚ ਸੰਗਰੂਰਾਂ ਦੇ, ਮੇਰਾ ਕੋਕਾ, ਮੇਰਾ ਕੋਕਾ ਮਾਰ ਗਿਆ ਗੋਤਾ ਵਿੱਚ ਕੁਰੂਕਸ਼ੇਤਰ ਦੇ। ਨੀ ਮੇਰੀ ਬੁਗਲੀ, ਮੇਰੀ ਬੁਗਲੀ ਕਰੂਗੀ ਚੁਗਲੀ ਵਿੱਚ ਬਹਿ ਕੇ ਕੁੜੀਆਂ ਦੇ, ਮੇਰੇ ਹਾਲੇ, ਮੇਰੇ ਹਾਲੇ ਕਰਨਗੇ ਵਾਲੇ ਘਰ ਪਟਵਾਰੀ ਦੇ ਦਾਨੀ, ਦਾਨੀ, ਨੀ ਪਹੁੰਚਾ ਮਿੱਤਰਾਂ ਦਾ ਬਣ ਗਾਨੀ, ਨੀ ਪਹੁੰਚਾ ਮਿੱਤਰਾਂ ਦਾ ਬਣ ਗਾਨੀ। ਸੋ ਇੱਕ ਜੋ ਆਮ ਬੋਲੀਆਂ ਸਾਡੀਆਂ ਮਾਤਾਵਾਂ ਭੈਣਾਂ ਪਾਉਂਦੀਆਂ ਹੁੰਦੀਆਂ ਸੀ। ਸੱਸੇ ਦੁੱਧ ਨੂੰ ਜਾਗ ਨਾ ਲਾਈਂ, ਅੱਜ ਮੇਰੇ ਵੀਰ ਨੇ ਆਉਣਾ। ਸੱਸੇ ਦੁੱਧ ਨੂੰ ਜਾਗ ਨਾ ਲਾਈਂ, ਅੱਜ ਮੇਰੇ ਵੀਰ ਨੇ ਆਉਣਾ। ਜੈ ਵੱਡੀ ਨੇ ਲੱਸੀ ਦਾ ਛੰਨਾ ਮਾਰਿਆ, ਅੱਗੇ ਪਾਉਂਦੀ ਲੱਪ ਜਾਗ ਦੀ। ਜੈ ਵੱਡੀ ਨੇ ਲੱਸੀ ਦਾ ਛੰਨਾ ਮਾਰਿਆ, ਅੱਗੇ ਪਾਉਂਦੀ ਚੂੜੀ ਜਾਗ ਦੀ।
ਹਾਂਜੀ, ਬਹੁਤ ਪਰਫਾਰਮੈਂਸ ਦਿੱਤੀ ਹੈ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਜ਼ਰੂਰ ਮਾਰੋ।
ਹਾਂਜੀ, ਸਾਡਾ ਪਹਿਲਾ ਸਵਾਲ ਹੈਗਾ, ਉਸ ਲੇਖਿਕਾ ਤੇ ਇੱਕ ਰਾਈਟਰ ਵੀ ਹੈ, ਇੱਕ ਸੱਭਿਆਚਾਰ ਨੂੰ ਪ੍ਰਮੋਟ ਵੀ ਕਰਦੀ ਹੈ, ਉਹਦਾ ਨਾਮ ਕੀ ਹੈ? ਉਹਨਾਂ ਨੂੰ ਸਰਤਾਜ ਕਿਹਾ ਜਾਂਦਾ ਸੱਭਿਆਚਾਰ ਦੇ। ਉਹ ਤਾਂ ਕੋਈ ਲੋਕ ਗਾਇਕ ਹੈ, ਸੱਭਿਆਚਾਰ ਨੂੰ ਬਹੁਤ ਪ੍ਰਮੋਟ ਕੀਤਾ ਹੈ, ਅੱਜ ਵੀ ਕਰ ਰਹੇ ਆ, ਫੁਲਕਾਰੀ ਲੈ ਕੇ ਰੱਖਦੇ ਆ। ਜਿਨ੍ਹਾਂ ਨੇ ਸੱਭਿਆਚਾਰ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ, ਇੰਟਰਨੈਸ਼ਨਲ, ਨੈਸ਼ਨਲ ਵੀ, ਹਰ ਜਗ੍ਹਾ। ਹੁਣ ਜਿੱਥੇ ਮੰਦਰ ਦਾ ਉਦਘਾਟਨ ਹੋਇਆ ਸੀ, ਉੱਥੇ ਵੀ ਗਏ ਸੀ। ਹਮੇਸ਼ਾ ਫੁਲਕਾਰੀ ਲੈ ਕੇ ਰੱਖਦੇ ਆ। ਸੱਭਿਆਚਾਰ ਦਾ ਸਰਤਾਜ ਕਿਹਾ ਜਾਂਦਾ ਉਹਨਾਂ ਨੂੰ।
ਮੈਂ ਦੱਸ ਦਿੰਦਾ।
ਹਾਂਜੀ, ਨੈਕਸਟ ਹੈ ਜਸਪ੍ਰੀਤ ਕੌਰ। ਜਸਪ੍ਰੀਤ ਕੌਰ।
ਹੈਲੋ ਜਸਪ੍ਰੀਤ ਕੌਰ ਜੀ, ਸਤਿ ਸ਼੍ਰੀ ਅਕਾਲ, ਹੈਪੀ ਤੀਜ।
Thank you.
ਤੁਸੀਂ ਮੈਨੂੰ ਦੱਸੋ, ਪੂਰੇ ਆਲ ਇੰਡੀਆ ਦੇ ਵਿੱਚ ਤੀਜ ਕਿੱਥੇ ਕਿੱਥੇ ਮਨਾਈ ਜਾਂਦੀ ਹੈ?
ਮੈਮ, ਆਲ ਇੰਡੀਆ ਦੇ ਵਿੱਚ ਫਿਲਹਾਲ ਤਾਂ ਸਾਰੇ ਕਿਤੇ ਮਨਾਈ ਜਾ ਰਹੀ ਹੈ ਜੀ ਤੀਜ।
ਸਪੈਸ਼ਲ ਜਿਹੜੀਆਂ ਤੀਆਂ ਨੇ, ਇੱਕ ਤੀਆਂ ਦਾ ਵਰਤ ਹੁੰਦਾ ਹੈ ਪ੍ਰੋਪਰ, ਇੱਕ ਵਰਤ ਵੀ ਹੁੰਦਾ ਹੈ ਤੀਆਂ ਦਾ, ਉਹ ਕਿਹੜੀ ਸਟੇਟ ਦੇ ਵਿੱਚ ਰੱਖਿਆ ਜਾਂਦਾ ਹੈ?
ਹਾਂਜੀ। ਹਾਂਜੀ। ਹਾਂਜੀ।
ਮੈਨੂੰ ਲੱਗਦਾ ਇੱਥੇ ਕੁੜੀਆਂ ਬਹੁਤ ਐਕਟਿਵ ਨੇ, ਸੋ ਆਈ ਵਿਸ਼ ਕਿ ਤੁਸੀਂ ਸਾਡੇ ਕੁਐਸਚਨਾਂ ਦੇ ਆਨਸਰ ਦੇ ਸਕੋ।
ਮੈਮ, ਸਭ ਤੋਂ ਪਹਿਲਾਂ ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਵਰਤ ਰੱਖੇ, ਤੀਜ ਦਾ ਵਰਤ ਰੱਖਦੇ ਆ ਜੀ, ਬਟ ਹੁਣ ਮੈਮ ਆਸਟ੍ਰੇਲੀਆ ਦੇ ਵਿੱਚ ਦੇਖਣ ਨੂੰ ਬਹੁਤ ਜ਼ਿਆਦਾ ਮਿਲ ਰਿਹਾ ਵੀ ਆਸਟ੍ਰੇਲੀਆ ਐਂਡ ਹੋਰ ਥੋੜ੍ਹੀਆਂ ਕੰਟਰੀਆਂ।
ਅੱਛਾ ਜੀ, ਤੀਜ ਦਾ ਵਰਤ ਕਿਸ ਵਾਸਤੇ ਰੱਖਦੇ ਨੇ ਪੰਜਾਬ ਦੇ ਵਿੱਚ? ਇਹ ਤਾਂ ਮੈਨੂੰ ਮੇਰੇ ਵਰਗੇ ਲੱਗਦੇ ਨੇ ਨਾ। ਕਲਕੱਤਾ ਵਿੱਚ ਤੀਜ ਦਾ ਵਰਤ ਆਪਣੇ ਹਸਬੈਂਡ ਵਾਸਤੇ ਰੱਖਿਆ ਜਾਂਦਾ ਹੈ। ਸਾਰਿਆਂ ਲਈ ਇਹ ਇਨਫੋਰਮੇਸ਼ਨ ਹੈ। ਜਦੋਂ ਅਸੀਂ ਆਪਣੇ ਸਟੇਟ ਦੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਸਾਨੂੰ ਪੂਰੇ ਇੰਡੀਆ ਦੀ ਵੀ ਨੌਲੇਜ ਹੋਣੀ ਚਾਹੀਦੀ ਹੈ ਤਿਉਹਾਰਾਂ ਨੂੰ ਲੈ ਕੇ, ਕਿਉਂਕਿ ਵੀ ਅਸੀਂ ਆਪਣੇ ਬੱਚਿਆਂ ਨੂੰ ਜਦੋਂ ਐਜੂਕੇਟ ਕਰਦੇ ਹਾਂ ਤਾਂ ਅਸੀਂ ਉਹਨਾਂ ਨੂੰ ਇਨਫੋਰਮੇਸ਼ਨ ਦੇਣੀ ਹੁੰਦੀ ਹੈ, ਤਾਂ ਹੀ ਉਹ ਅੱਛੇ ਇੱਕ ਨਾਗਰਿਕ ਤੇ ਐਜੂਕੇਟਿਡ ਆਉਣ ਵਾਲੇ ਟਾਈਮ 'ਚ ਬਣ ਸਕਣਗੇ। So education is the big thing. ਪੜ੍ਹਾਈ ਲਿਖਾਈ ਬਹੁਤ ਜ਼ਰੂਰੀ ਹੈ। ਜ਼ਰੂਰੀ ਨਹੀਂ ਹੁੰਦਾ ਅਸੀਂ ਕਿਸੇ ਮੁਕਾਬਲਿਆਂ ਵਿੱਚ ਜਾਂਦੇ ਹਾਂ ਤਾਂ ਸਿਰਫ ਓਨੀ ਹੀ ਇਨਫੋਰਮੇਸ਼ਨ ਲੈ ਕੇ ਜਾਈਏ। ਆਪਣੇ ਤੋਂ ਇਲਾਵਾ ਸਾਨੂੰ ਹੋਰ ਇੰਡੀਆ ਦੇ ਐਟਲੀਸਟ ਕਲਚਰ ਦੀ ਨੌਲੇਜ ਹੋਣੀ ਜ਼ਰੂਰੀ ਹੈ, ਕਿਉਂਕਿ ਸਾਡੇ ਜਿਹੜੇ ਬੱਚੇ ਨੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਤਾਂ ਹੀ ਵੱਧ ਸਕਦੇ ਨੇ ਜੇ ਉਹਨਾਂ ਦੀ ਐਜੂਕੇਸ਼ਨ ਤੇ ਸਾਡਾ ਆਪਣਾ ਅੱਛੀ ਹੋਏਗੀ education. Thank you so much. Next.
Punjab ਦੀਆਂ ਲੇਖਿਕਾ ਦੋ ਔਰਤਾਂ ਦੇ ਨਾਮ ਦੱਸੋ।
ਮੈਡਮ, ਦੁਬਾਰਾ ਰਿਪੀਟ ਕਰੋ।
ਪੰਜਾਬ ਦੀਆਂ ਲੇਖਕ ਜਿਹੜੀਆਂ ਮਸ਼ਹੂਰ ਵੀ ਆ ਤੇ ਜਿਨ੍ਹਾਂ ਦੇ ਨਾਮ ਤੇ ਕਿਤਾਬਾਂ ਫਿਲਮਾਂ ਵੀ ਬਣ ਚੁੱਕੀਆਂ, ਉਹਨਾਂ ਦੀਆਂ ਨਾਵਲਾਂ ਤੇ, ਉਹਨਾਂ ਦੇ ਨਾਮ ਦੱਸਣੇ।
ਅੰਮ੍ਰਿਤਾ ਪ੍ਰੀਤਮ ਮੈਮ। ਲੇਖਕ ਨੇ ਅੰਮ੍ਰਿਤਾ ਪ੍ਰੀਤਮ ਮੈਡਮ ਤੇ ਟਿਵਾਣਾ ਮੈਡਮ।
ਹਾਂਜੀ।
ਹਾਂਜੀ। ਹਾਂਜੀ।
ਅਜੀਤ ਕੌਰ, ਜਿਹਦੇ ਨਾਂ ਤੇ ਬਹੁਤ ਨਾਵਲ ਦੇ ਨਾਂ ਤੇ ਫਿਲਮਾਂ ਵੀ ਬਣ ਚੁੱਕੀਆਂ। ਅਜੀਤ ਕੌਰ ਟਿਵਾਣਾ ਨਾਮ ਤੇ ਸਿਰਫ ਦੋ ਨਾਵਲਾਂ ਤੇ ਫਿਲਮਾਂ ਬਣੀਆਂ।
ਆਈ ਵਿਸ਼ ਕਿ ਤੁਸੀਂ ਜਵਾਬ ਦੇ ਪਾਓ। Are you married or unmarried?
Waheguru ਮਿਹਰ ਕਰੇ ਸਾਨੂੰ। ਨਹੀਂ ਮੈਮ, ਅਨਮੈਰਿਡ।
ਤੁਸੀਂ ਅਨਮੈਰਿਡ ਹੋ।
ਹਾਂਜੀ।
ਤੁਸੀਂ ਸਟੱਡੀ ਕਰਦੇ ਹੋ?
ਹਾਂਜੀ ma'am, Baba Farid College of Education ਤੇ ਆਉਣਾ।
ਕਿੱਥੇ? Okay, that's great. So ਤੀਆਂ ਤੇ ਜਿਹੜਾ ਸੰਧਾਰਾ ਦਿੱਤਾ ਜਾਂਦਾ ਹੈ, ਉਹਦਾ ਥੋੜਾ ਡਿਟੇਲ ਦੱਸ ਦਿਓ ਤੇ ਤੀਆਂ ਦੇ ਉੱਪਰ ਇੱਕ ਬੋਲੀ ਵੀ ਪਾ ਦਿਓ।
ਮੈਮ, ਜਿਹੜਾ ਤੀਆਂ ਦਾ ਆਪਾਂ ਨੂੰ ਸੰਧਾਰਾ ਦਿੱਤਾ ਜਾਂਦਾ, ਉਹ ਆਮ ਤੌਰ 'ਤੇ ਦਿੱਤਾ ਜਾਂਦਾ ਕਿ ਜਿਹੜੇ ਪੇਕੇ ਹੁੰਦੇ ਆ, ਭਰਾ ਜਾਂ ਮਤਲਬ ਕੁੜੀ ਦੇ ਪੇਕਿਆਂ ਦੇ ਵਿੱਚੋਂ ਕੋਈ ਵੀ,
ਉਹ ਸੰਧਾਰਾ ਜਿਹੜਾ ਉਹ ਸਹੁਰੇ ਘਰ ਦਿੱਤਾ ਜਾਂਦਾ ਹੈ। ਉਹਦੇ 'ਚ ਪਹਿਲੀ ਚੀਜ਼ ਕੀ ਹੁੰਦੀ ਹੈ? ਕੁਝ ਮਿੱਠਾ ਹੁੰਦਾ ਹੈ ਕਿ ਸ਼ਗਨ ਮਨਾਏ ਜਾਂਦੇ ਤੀਆਂ ਦੇ। ਮਹਿੰਦੀ ਹੁੰਦੀ ਆ ਕਿ ਉਹ ਆਪਣੇ ਸੁਹਾਗ ਦੀ ਸੁੱਖ ਮੰਗਦੇ ਆ ਕਿ ਪੇਕਾ ਘਰ ਵੀ ਇਹ ਚਾਹੁੰਦਾ ਕਿ ਜਿਹੜੀ ਮੇਰੀ ਧੀ ਆ, ਸਾਡਾ ਜਵਾਈ ਆ, ਉਹ ਹੱਸਦਾ ਵਸਦਾ ਰਹੇ। ਤੀਜੀ ਚੀਜ਼ ਉਸ ਦੇ ਵਿੱਚ ਲਾਲ ਖੰਮਣੀ ਜ਼ਰੂਰ ਪਾਈ ਜਾਂਦੀ ਆ, ਜੋ ਵੀ ਸ਼ਗਨਾਂ ਦੀ ਮੰਨੀ ਜਾਂਦੀ ਹੈ। ਤੇ ਬਾਕੀ ਸੂਟ ਤੇ ਜੋ ਆਪਾਂ ਕਹਿੰਦੇ ਆ ਆਮ ਜਿਹੜੀਆਂ ਚੀਜ਼ਾਂ ਹੁੰਦੀਆਂ, ਬਿਸਕੁਟ, ਮੱਠੀਆਂ, ਜੋ ਪਹਿਲਾਂ ਦੇ ਸਮੇਂ 'ਚ ਹੁੰਦੀਆਂ ਸੀ, ਅੱਜ ਕੱਲ੍ਹ ਉਹ ਚੀਜ਼ਾਂ ਖਤਮ ਹੋ ਗਈਆਂ ਨੇ। ਇਹ ਸੰਧਾਰਾ ਹੁੰਦਾ ਸੀ।
ਤੀਆਂ ਤੇ ਬੋਲੀ।
ਹਾਂਜੀ, ਮੈਂ ਤੀਆਂ ਤੇ ਬੋਲੀ ਪਾ ਦਿੰਦੀ ਹਾਂ। ਸਾਉਣ ਮਹੀਨੇ ਵਰੇ ਮੇਘਲਾ, ਸਾਉਣ ਮਹੀਨੇ ਵਰੇ ਮੇਘਲਾ, ਵਰਸੇ ਜੋਰੋ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
Thank you. ਤ੍ਰਿੰਜਣਾ ਤੋਂ ਕੀ ਭਾਵ ਹੈ?
ਹਾਂਜੀ ਮੈਮ, ਜਿੱਥੇ ਜੁੜ ਕੇ ਕੁੜੀਆਂ ਤੀਆਂ ਲਾਉਂਦੀਆਂ ਨੇ, ਜਿਵੇਂ ਕਿਸੇ ਪਿੱਪਲ ਥੱਲੇ ਜਾਂ ਬੋਹੜ ਥੱਲੇ ਬੈਠ ਕੇ ਨਾ ਤੀਆਂ ਲਾਉਂਦੀਆਂ ਨੇ ਜਾਂ ਚਰਖੇ ਕੱਤਦੀਆਂ ਨੇ ਜਾਂ ਕੁਝ ਫੁਲਕਾਰੀਆਂ ਵਗੈਰਾ ਕੁਝ ਵੀ ਕੱਢਦੀਆਂ ਨੇ ਮੈਮ, ਉਹਨੂੰ ਤ੍ਰਿੰਜਣ ਕਹਿੰਦੇ ਆ ਜੀ।
Thank you so much. Next.
ਜੋ ਤੁਹਾਡੇ ਗਲ ਦੇ ਵਿੱਚ ਪਾਏ ਨੂੰ ਕੀ ਕਹਿੰਦੇ ਆ?
ਮੈਮ, ਇਹ ਆਪਣੇ ਕੈਂਠੀਆਂ ਨੇ ਜੀ, ਜੋ
ਮਾਈਕ ਦੇ ਨੇੜੇ, ਮਾਈਕ ਦੇ ਨੇੜੇ ਹੋ ਜਾਓ, ਸਾਰਿਆਂ ਨੂੰ ਪਤਾ ਲੱਗੇ।
ਮੈਮ, ਇਹ ਕੈਂਠੀਆਂ ਨੇ ਜਿਹੜੀਆਂ ਆਪਣੇ ਪੁਰਾਤਨ ਸਮੇਂ ਵਿੱਚ ਔਰਤਾਂ ਮਤਲਬ ਪਾਏ ਜਾਂਦੇ ਸੀ ਔਰ ਦਾਜ ਵੀ ਦਿੱਤੇ ਜਾਂਦੇ ਸੀ, ਆਪਣਾ ਪੁਰਾਣਾ ਵਿਰਸਾ ਹੈਗਾ। ਔਰ ਇਹ ਮੈਮ ਮੋਹਰਾਂ ਨੇਗੀਆਂ ਜਿਹੜੀਆਂ ਪੁਰਾਣੇ ਟਾਈਮ 'ਚ ਔਰਤਾਂ ਮਤਲਬ ਪਾ ਕੇ ਰੱਖਦੀਆਂ ਸੀ ਘਰਾਂ ਦੇ ਵਿੱਚ, ਮਤਲਬ ਉਹਨਾਂ ਦਾ ਵਿਰਸਾ ਇੱਦਾਂ ਹੀ ਖੂਬਸੂਰਤ ਰਹਿੰਦਾ ਸੀ।
ਨੈਕਸਟ ਹੈ ਜੀ ਮਨਪ੍ਰੀਤ ਕੌਰ। ਮਨਪ੍ਰੀਤ ਕੌਰ।
ਮਨਪ੍ਰੀਤ ਜੀ, ਸੂਫ ਦੇ ਘੱਗਰੇ ਤੋਂ ਕੀ ਭਾਵ ਹੈ?
ਮੈਮ, ਦੁਬਾਰਾ ਰਿਪੀਟ ਕਰਿਓ।
ਸੂਫ ਦਾ ਘੱਗਰਾ। ਹਾਂਜੀ, ਹਾਂਜੀ। ਹਾਂਜੀ। ਸੂਫ ਦਾ, ਕਿਸੇ ਕੋਲ ਆਨਸਰ ਹੈ ਇਸ ਦਾ? ਹਾਂਜੀ, ਦੱਸੋ ਪਲੀਜ਼, ਆ ਜਾਓ, ਆਪਣਾ ਨਾਮ ਦੱਸ ਦੇਣਾ। Thank you. ਹਾਂਜੀ, ਹਾਂਜੀ।
ਹਾਂ ਬੱਚੇ, ਤੇਰੇ ਆਪਦੇ ਖੁਦ ਦੇ ਤਾਂ ਪਾਇਆ ਹੋਇਆ ਸੂਫ ਦਾ ਘੱਗਰਾ, ਇਹਨੂੰ ਤਾਂ ਕਹਿੰਦੇ ਹੈਗੇ ਸੂਫ ਦਾ ਉਹ। ਪਿਛਲੇ ਜ਼ਮਾਨੇ ਦੇ ਵਿੱਚ ਇਹਨੂੰ ਪਾਇਆ ਜਾਂਦਾ ਸੀ ਜੋ ਜਾਗੋ ਕੱਢਦੇ ਸੀਗੇ।
Thank you. ਹਾਂਜੀ, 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 thank you so much. Next.
ਹਾਂਜੀ ਮੈਮ, ਇੱਕ ਅਨਾਉਂਸਮੈਂਟ ਸੀ ਜੀ। ਮੇਰੀ ਗੁਜ਼ਾਰਿਸ਼ ਹੈ ਕਿ ਜਿਹੜੀਆਂ ਵੀ ਲੇਡੀਜ਼ ਮਹਿੰਦੀ ਮੁਕਾਬਲੇ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੀਆਂ ਜੀ, ਮਹਿੰਦੀ ਮੁਕਾਬਲੇ ਦੇ ਵਿੱਚ, ਉਹ ਪਲੀਜ਼ ਆ ਕੇ ਇੱਧਰ ਸਟੇਜ ਕੋਲ ਆ ਕੇ ਆਪਣਾ ਮਹਿੰਦੀ ਮੁਕਾਬਲਾ ਜਿਹੜਾ ਸ਼ੁਰੂ ਕਰ ਸਕਦੇ ਨੇ। ਸਾਡੇ ਵੱਲੋਂ ਕੀਪਸ ਹੈ, ਮਹਿੰਦੀ ਦੀਆਂ ਕਿੱਟਾਂ ਜਿਹੜੀਆਂ ਉਹ ਸਾਡੇ ਵੱਲੋਂ ਦਿੱਤੀਆਂ ਜਾਣਗੀਆਂ। ਮਹਿੰਦੀ ਮੁਕਾਬਲੇ ਵਾਲੀਆਂ ਲੇਡੀਜ਼ ਨੂੰ ਮੇਰੀ ਗੁਜ਼ਾਰਿਸ਼ ਹੈ ਉਹ ਸਟੇਜ ਕੋਲ ਆ ਜਾਓ। ਹਾਂਜੀ, ਨੈਕਸਟ ਹੈ ਜੀ ਸੁਰਿੰਦਰ। ਸੁਰਿੰਦਰ।
ਸਤਿ ਸ਼੍ਰੀ ਅਕਾਲ ਸੁਰਿੰਦਰ ਕੌਰ ਜੀ। ਸੁਰਿੰਦਰ ਕੌਰ ਜੀ ਦਾ ਇੱਕ ਲੋਕ ਗੀਤ ਸੁਣਾ ਦਿਓ। ਹਾਏ, ਅੱਛਾ, ਸੁਰਿੰਦਰ ਕੌਰ ਜੀ ਕੌਣ ਨੇ ਜਿਨ੍ਹਾਂ ਦੀ ਮੈਂ ਗੱਲ ਕਰ ਰਹੀ ਹਾਂ? ਸੁਰਿੰਦਰ ਕੌਰ ਜੀ ਕੌਣ ਸੀ ਜਿਨ੍ਹਾਂ ਦੀ ਮੈਂ ਗੱਲ ਕਰ ਰਹੀ ਹਾਂ?
ਮੈਮ, ਸੁਰਿੰਦਰ ਕੌਰ ਜੀ ਇੱਕ ਲੋਕ ਗਾਇਕਾ ਸੀ।
ਉਹਨਾਂ ਨੂੰ ਇੱਕ ਵਿਸ਼ੇਸ਼ ਟਾਈਟਲ ਵੀ ਮਿਲਿਆ ਹੋਇਆ ਸੀ।
ਮੈਮ,
ਹਾਂ, ਪਤਾ ਕਿਸੇ ਨੂੰ? ਪੰਜਾਬ ਦੀ ਕੋਇਲ। Well done, thank you so much. Next. ਹਾਂਜੀ, ਜਲਦੀ ਜਲਦੀ ਆ ਜਾਓ, ਸਮਾਂ ਥੋੜਾ ਘੱਟ ਹੈ। ਹਾਂਜੀ, ਹਰਵਿੰਦਰ ਜੀ, ਹਰਿੰਦਰ ਕੌਰ।
ਹਰਿੰਦਰ ਕੌਰ।
ਮਾਨਸ਼ਾਹੀ, ਰਾਈਟ। ਸੋ ਤੁਸੀਂ ਸਟੱਡੀ ਕਰਦੇ ਹੋ?
ਹਾਂਜੀ ਮੈਮ, ਪਲੱਸ 1 ਸਟੈਂਡਰਡ ਦੀ ਸਟੂਡੈਂਟ ਹਾਂ ਮੈਂ।
Okay, that's great. ਮੈਂ ਥੋੜਾ ਟਫ ਪੁੱਛਣਾ ਚਾਹੁੰਦੀ ਸੀ, ਸੋ
ਨਹੀਂ, ਕੋਈ ਗੱਲ ਨਹੀਂ ਮੈਮ, ਜੇ ਟਫ ਹੋ ਮੈਨੂੰ ਨੌਲੇਜ ਮਿਲੂ।
ਹਾਂਜੀ, ਓਕੇ, ਨਹੀਂ ਟਫ ਨਹੀਂ, ਆਪਾਂ ਈਜ਼ੀ ਪੁੱਛ ਲੈਂਦੇ ਹਾਂ। ਭੰਗੜੇ ਦੇ ਕਿੰਨੇ ਸਟੈਪ ਹੁੰਦੇ ਟੋਟਲ?
ਭੰਗੜੇ ਦੇ ਸਟੈਪ ਮੈਮ?
ਟੋਟਲ ਕਿੰਨੇ ਸਟੈਪ ਨੇ?
ਜਿਵੇਂ ਮੈਮ ਭੰਗੜੇ ਦੇ ਵਿੱਚ ਨਾ ਆਪਾਂ ਕਈ ਟਾਈਪਸ ਵੀ ਕਾਊਂਟ ਕਰ ਲੈਂਦੇ ਆ।
ਓਕੇ।
ਜਿਵੇਂ ਕਿ ਲੁੱਡੀ ਹੋ ਗਿਆ, ਝੂਮਰ ਹੋ ਗਿਆ। ਵੈਸੇ ਹੁੰਦੇ ਤਾਂ ਉਹ ਵੱਖ ਵੱਖ ਨੇ, ਪਰ ਉਹਨਾਂ ਦੇ ਟਾਈਪਸ ਆ ਜਾਂਦੀਆਂ। ਤੇ ਜੇ ਸਟੈਪ ਗਿਣਤੀ ਦੇ ਵਿੱਚ ਲਾਈਏ ਤਾਂ ਗਿਣਤੀ ਦੇ ਵਿੱਚ ਮੈਨੂੰ ਨਹੀਂ ਪਤਾ ਕਿ ਕਿੰਨੇ ਹੁੰਦੇ ਨੇ, ਬਟ ਜੇ ਕਾਊਂਟ ਟਾਈਮ ਲਾਈਏ ਤਾਂ ਮੋਸਟਲੀ ਬੀਟ ਦੇ 2 ਟਾਈਮ ਜਾਂ 4 ਟਾਈਮ ਜਾਂ 6 ਟਾਈਮ, ਇਹ ਸਟੈਪਸ ਮੈਮ ਕਾਊਂਟ ਵਾਈਜ਼ ਇੰਨੇ ਹੁੰਦੇ।
127 ਸਟੈਪਸ ਜੋ ਹੁਣ ਲਿਖਤੀ ਰੂਪ ਚ ਆਏ ਨੇ। ਪੰਜਾਬੀ ਯੂਨੀਵਰਸਿਟੀ ਨੇ ਇੱਕ ਬੁੱਕ ਵੀ ਲਾਂਚ ਕੀਤੀ ਹੈ ਇਸ ਤੇ, ਪੰਮੀ ਬਾਈ ਜੀ ਨੇ ਸਪੈਸ਼ਲ। 127 ਸਟੈਪ ਭੰਗੜੇ ਦੇ ਹੁਣ ਆਏ ਨੇ ਨਵੇਂ।
ਅੱਛਾ।
ਤੇ ਪੰਜਾਬ ਦੇ ਲੋਕ ਨਾਚ ਦੱਸ ਦਿਓ, that's it.
Ma'am, Punjab ਦੇ ਲੋਕ ਨਾਚ ਸਭ ਤੋਂ, ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਭ ਦੇ ਮਨ 'ਚ ਭੰਗੜਾ ਤੇ ਗਿੱਧਾ ਤਾਂ ਪ੍ਰਮੁੱਖ ਹੁੰਦਾ ਹੈ। ਤੇ ਉਸ ਤੋਂ ਬਾਅਦ ਮੈਮ ਕਿੱਕਲੀ ਹੋ ਗਈ, ਜੰਦੂਆ ਹੋ ਗਿਆ, ਲੁੱਡੀ ਹੋ ਗਈ, ਝੂਮਰ ਹੋ ਗਿਆ, ਸੰਮੀ ਹੋ ਗਈ।
Thank you so much.
ਸ਼ੁਕਰੀਆ ਜੀ ਸਾਰਿਆਂ ਦਾ।
Thank you.